ਕਿ ਅਜੇ ਤੱਕ ਤੇ ਭਗਵੰਤ ਖੁਦ ਨਸ਼ਾ ਮੁਕਤ ਨਹੀਂ ਹੋਇਆ, ਪੰਜਾਬ ਕਿਸ ਤਰ੍ਹਾਂ ਨਸ਼ਾ ਮੁਕਤ ਹੋ ਜਾਏਗਾ? ਤੁਸੀਂ ਮੈਨੂੰ ਦੱਸੋ, ਇੱਥੋਂ ਦਾ ਮੁੱਖ ਮੰਤਰੀ ਉਹ 2:30 ਵਜੇ ਸਿਰ ਸੁੱਟ ਦਿੰਦਾ ਤੇ ਇਹ ਸਰਕਾਰ ਦਾ ਜਿਹੜਾ ਚਿਹਰਾ ਮੋਹਰਾ ਹੁੰਦਾ ਲੜਾਈ ਦੇ ਵਿੱਚ, ਜਿਹਨੂੰ ਕਰੂਸੇਡਰ ਕਿਹਾ ਜਾਂਦਾ, ਉਹ ਤੇ ਚੀਫ ਮਿਨਿਸਟਰ ਹੁੰਦਾ, ਉਹ ਖੁਦ ਨਸ਼ਾ ਮੁਕਤ ਨਹੀਂ। ਮੇਰਾ ਅਗਲਾ ਚੈਲੰਜ ਹੈ, ਇਹਨਾਂ ਦੀ ਸਾਰੀ ਕੈਬਨਿਟ ਜਿਹੜੀ, ਇਹਨਾਂ ਦਾ ਡੋਪ ਟੈਸਟ ਕਰਾਓ। ਅੱਧੇ ਬੰਦਿਆਂ ਦੇ ਜਿਸਮ ਦੇ ਵਿੱਚੋਂ ਨਸ਼ਾ ਨਿਕਲਦਾ ਇਹਨਾਂ ਦੇ। ਮੈਂ ਲੀਡਰ ਆਫ ਆਪੋਜੀਸ਼ਨ ਆ, ਵਿਰੋਧੀ ਧਿਰ ਦਾ ਲੀਡਰ ਆ, ਮੈਂ ਕੋਈ ਫਰਜ਼ੀ ਗੱਲਾਂ, ਕੋਈ ਮਜ਼ਾਕੀਆ ਗੱਲ ਨਹੀਂ ਕਰ ਰਿਹਾ। ਮੇਰਾ ਓਪਨ ਚੈਲੰਜ ਹੈ, ਸਾਰੀ ਸਟੇਟ ਦੇ ਜਿੰਨੇ ਐਮਐਲਏ ਨੇ, ਇਹਨਾਂ ਦਾ ਡੋਪ ਟੈਸਟ ਕਰਾ। ਪਹਿਲੇ ਸ਼ੁਰੂ ਕੀਤਾ ਜਾਏ ਭਗਵੰਤ ਤੋਂ ਤੇ ਇਹਦੇ ਮੰਤਰੀਆਂ ਤੋਂ। ਮੈਨੂੰ ਪਤਾ ਸਾਰਿਆਂ ਨੂੰ, ਤੇ ਜਿਹੜਾ ਵੀ ਮੇਰਾ ਵੀਰ ਇਹ ਸੁਣ ਰਿਹਾ, ਉਹਨਾਂ ਨੂੰ ਪਤਾ ਹੈ ਕਿ ਕਿਹਦੇ ਵੱਲ ਇਸ਼ਾਰਾ ਕਰ ਰਿਹਾ। ਅੱਧੇ ਤੇ ਮੰਤਰੀ ਇਹਨਾਂ ਦੇ ਕੋਈ ਸਿੱਧਾ ਕੰਮ ਕਰ ਲੈਂਦੇ, ਕੋਈ ਦੂਜਾ ਕੰਮ ਕਰ ਲੈਂਦੇ। ਇਹ ਹਾਲਾਤ ਨੇ ਪੰਜਾਬ। ਕਿਸ ਕਿਸਮ ਦੀ ਸਰਕਾਰ ਹੈ? ਆ ਭੈਣਾਂ ਬੈਠੀਆਂ, ਦੱਸੋ ਕਿਸੇ ਨੂੰ ਆਇਆ 1 ਰੁਪਈਆ? ਫਾਰਮ ਭਰਦੇ ਰਹੇ, ਝੂਠੇ ਫਾਰਮ। ਇਸ ਤੋਂ ਵੱਡਾ ਆਪਣੀਆਂ ਮਾਵਾਂ, ਧੀਆਂ ਤੇ ਭੈਣਾਂ ਦਾ ਕੀ ਧੋਖਾ ਹੋ ਸਕਦਾ? ਤੁਸੀਂ 18 ਸਾਲ ਤੋਂ ਵੱਧ ਦੀਆਂ ਵੋਟਰਸ ਨੂੰ ਇਹ ਵਾਅਦਾ ਕੀਤਾ ਸੀ ਕਿ ਅਸੀਂ ਜਿੱਦਣ ਮਾਰਚ ਦੇ ਇਸ ਸਾਲ, ਇੰਦੂ ਜੀ ਇੱਧਰ ਇੱਕ ਮਿੰਟ ਧਿਆਨ ਕਰੋ, ਇਸ ਮਹੀਨੇ 3 ਸਾਲ ਹੋ ਗਏ, 17 ਮਾਰਚ ਨੂੰ 3 ਸਾਲ ਗਵਰਨਮੈਂਟ ਦੇ ਹੋ ਗਏ। ਇਹਨਾਂ ਕਿਹਾ ਸੀ ਅਪ੍ਰੈਲ ਦੇ ਮਹੀਨੇ ਤੋਂ 2022 ਚੋਂ ਅਸੀਂ 1000 ਰੁਪਇਆ ਦਿਆ ਕਰਾਂਗੇ। ਜਦੋਂ ਆਈ ਪਾਰਲੀਮੈਂਟ, ਅਸੀਂ ਮੁੱਦਾ ਚੁੱਕਿਆ, ਅਸੀਂ ਇਹ ਮੁੱਦਾ ਚੁੱਕਿਆ, 1000 ਰੁਪਇਆ ਕਿੱਥੇ? ਉਦੋਂ ਫਿਰ ਕੇਜਰੀਵਾਲ ਨੇ ਤੇ ਭਗਵੰਤ ਨੇ ਬਿਆਨ ਦਿੱਤਾ ਕਿ ਸਾਡੇ ਕੋਲ ਗੁਸਤਾਖੀ ਹੋ ਗਈ ਹੈ, ਅਸੀਂ ਨਹੀਂ ਦੇ ਸਕੇ, ਪਾਰਲੀਮੈਂਟ ਇਲੈਕਸ਼ਨ ਮੁੱਕਦੇ ਅਸੀਂ 1000 ਨਹੀਂ, ਹੁਣ 1100 ਦਿਆ ਕਰਾਂਗੇ। ਆ ਪਾਰਲੀਮੈਂਟ ਮੁੱਕੀ ਨੂੰ 7 ਮਹੀਨੇ ਹੋ ਗਏ, ਮਈ ਦੇ ਮਹੀਨੇ ਚ ਹੋਈ ਸੀ ਪਿਛਲੇ ਸਾਲ। ਆ ਮੈਨੂੰ ਦੱਸੋ ਕਿੱਥੇ ਗਿਆ ਜੀ? ਤੇ ਤੁਸੀਂ ਇੰਦੂ ਬਾਲਾ ਜੀ ਇਹ ਵੀ ਦੱਸਣਾ ਕਿ 1100 ਰੁਪਈਆ ਨਹੀਂ, ਇਹ ਬੜੀ ਵੱਡੀ ਫਰਾਡ ਜਮਾਤ। ਇਹ ਜਿਹੜਾ ਕੇਜਰੀਵਾਲ ਹੈ ਤੇ ਕੋਈ ਡਬਲ PhD ਝੂਠ ਬੋਲਣ ਤੇ ਭਗਵੰਤ ਕੋਲ ਸਿੰਗਲ PhD। ਇਹ ਸਾਰਿਆਂ ਨਾਲੋਂ ਵੱਡੇ ਝੂਠਿਆਂ ਦੀ ਜਮਾਤ ਹੈ ਹਿੰਦੁਸਤਾਨ ਦੀ। ਇਹਨਾਂ ਨੇ ਜੋ ਮਹੀਨਾ ਕੁ ਰਹਿ ਜਾਣਾ ਨਾ ਇਲੈਕਸ਼ਨਾਂ 'ਚ, ਜਿਸ ਤਰ੍ਹਾਂ ਦਿੱਲੀ ਕੀਤਾ, ਉਦੋਂ ਕਹਿਣਗੇ 11-1100 ਰੁਪਈਆ ਇਹਨਾਂ ਨੂੰ ਭੁਲਾ। ਤੇ ਤੁਹਾਡਾ 36-36 ਹਜ਼ਾਰ ਰੁਪਈਆ ਇੱਕ ਮੇਰੀ ਭੈਣ ਦਾ ਜਿਹੜੀ 18 ਸਾਲ ਤੋਂ ਉੱਤੇ ਵੋਟਰ ਹੈ, ਉਹਦੇ 3 ਸਾਲ ਦਾ ਬਕਾਇਆ ਹੁਣ 1000 ਰੁਪਈਆ ਨਹੀਂ ਜੇ 36,000 ਰੁਪਈਆ। ਹਿੰਦੂ ਵਾਲੇ ਸਮਝੇ ਹੋ, ਹਜ਼ਾਰ ਨਾਲ ਨਾ ਕਿਤੇ ਕੰਮ ਚੱਲ ਪਏ। ਇਹਨਾਂ ਨੂੰ 36 36 ਪਿਛਲਾ ਬਕਾਇਆ ਲੈ ਕੇ ਦੇਣਾ ਇਹਨਾਂ ਨੂੰ। ਵੂਮਨਸ ਡੇ ਤੇ ਅਸੀਂ ਇਹ ਗੱਲ ਕਰਦੇ।
ਜਿਸ ਤਰ੍ਹਾਂ ਸਾਡੇ ਛੋਟੇ ਵੀਰ ਨੇ ਜ਼ਿਕਰ ਕੀਤਾ, ਸਾਡੇ ਡੈਨੀ ਸਾਹਿਬ ਨੇ ਜੋ ਕੁਝ ਲੇਡੀਜ਼ ਵਾਸਤੇ ਵੱਧ ਤੋਂ ਵੱਧ ਕੀਤਾ ਹਮੇਸ਼ਾ। ਰਾਜੀਵ ਗਾਂਧੀ ਜਦੋਂ ਇੱਥੋਂ ਦੇ ਪ੍ਰਾਈਮ ਮਿਨਿਸਟਰ ਸਨ, ਉਦੋਂ ਹੀ ਰਿਜ਼ਰਵੇਸ਼ਨ ਆਈ ਤੁਹਾਡੀਆਂ ਮਿਊਨਿਸਪੈਲਿਟੀਆਂ ਵਿੱਚ, ਸਰਪੰਚੀਆਂ 33%। ਹੁਣ ਵੀ ਜਦੋਂ ਸੋਨੀਆ ਜੀ ਚੇਅਰਪਰਸਨ ਸਨ ਯੂਪੀ ਦੀ ਗਵਰਨਮੈਂਟ, ਉਦੋਂ 33% ਰਿਜ਼ਰਵੇਸ਼ਨ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਤੇ ਅਸੈਂਬਲੀਆਂ, ਉਹ ਵੀ ਅਸੀਂ ਲੈ ਕੇ ਆਏ ਸੀ ਉਸ ਟਾਈਮ, ਕਿਉਂਕਿ ਸਾਡੇ ਕੋਲ ਪੂਰੀ 2/3 ਮੈਜੋਰਿਟੀ ਹੈ ਨਹੀਂ ਸੀ, ਉਹ ਅਸੀਂ ਪਾਸ ਨਹੀਂ ਕਰਵਾ ਸਕੇ। ਚਲੋ ਹੁਣ ਵੇਖਦੇ ਹਾਂ ਭਾਜਪਾ ਵਾਲੇ ਕਰਦੇ ਨੇ। ਜਿੱਦਣ ਇਹ ਹੋ ਗਿਆ, ਵੈਸੇ ਹੀ 117 ਦੇ ਵਿੱਚੋਂ 40 45 ਤੇ ਮੇਰੇ ਖਿਆਲ 50 ਦੀ ਤੇ ਲਿਸਟ ਤੁਹਾਡੀ ਬਣ ਹੀ ਜਾਣੀ। 100 ਚੋਂ 33 ਹੁੰਦੀ ਹੈ, 117 ਚ ਹੋਰ ਲਾ ਲਓ ਜੀ, ਤਕਰੀਬਨ 5 ਹੋਰ ਆ ਗਈਆਂ, ਇਹ ਤਕਰੀਬਨ 40 ਕੋ ਪਹੁੰਚ ਜਾਣੀ। ਤੇ ਉਹਦੇ ਵਾਸਤੇ ਸਾਨੂੰ, ਮੈਂ ਭੈਣਾਂ ਨੂੰ, ਬੇਟੀਆਂ ਨੂੰ ਇਹ ਗੁਜ਼ਾਰਿਸ਼ ਕਰਾਂਗਾ, ਟਾਈਮ ਹੈ, ਨੌਜਵਾਨ ਜਿਹੜੀਆਂ ਨੇ, ਪੜ੍ਹੀਆਂ ਲਿਖੀਆਂ ਜਿਹੜੀਆਂ, ਤੁਸੀਂ ਅੱਗੇ ਆਓ, ਤੁਸੀਂ ਰਿਪਰੈਜ਼ੈਂਟੇਸ਼ਨ ਦਿਓ। ਜਿੱਥੇ ਜਿੱਥੇ ਵੀ ਔਰਤਾਂ ਜਿਸ ਵੀ ਪੋਜੀਸ਼ਨ 'ਚ ਨੇ, ਆਦਮੀਆਂ ਨਾਲੋਂ ਚੰਗਾ ਕੰਮ ਕਰਨ। ਦੇਖੋ, ਇਸ ਗੱਲ ਦੀ ਸਾਨੂੰ ਪੂਰਨ ਫੇਥ ਹੈ, ਭਾਵੇਂ ਆਈਪੀਐਸ ਵੇਖ ਲਈ, ਆਈਏਐਸ ਵੇਖ ਲਈ, ਇੰਡੀਅਨ ਫੋਰਨ ਸਰਵਿਸਿਜ਼ ਵੇਖ ਲਈ, ਇੰਡੀਅਨ ਰੈਵਨਿਊ ਸਰਵਿਸਿਜ਼ ਵੇਖ ਲਈ, ਲੋਕਲ ਵੀ ਅਸੀਂ ਵੇਖਿਆ, ਲੇਡੀਜ਼ ਜਿਹੜੀਆਂ ਨੇ ਉਹਨਾਂ ਦੀ ਐਫੀਸ਼ੀਐਂਸੀ ਕੰਮ ਦੀ ਆਦਮੀਆਂ ਨਾਲੋਂ। ਤੋਂ ਲੰਬਾ ਨਾ ਜਾਂਦਾ ਹੋਇਆ, ਮੈਂ ਸਾਰੇ ਇੱਥੇ ਆਏ ਹੋਏ, ਕਿਉਂਕਿ ਸਵੇਰ ਤੋਂ ਤੁਸੀਂ ਬੈਠੀਆਂ ਹੋ, ਤੁਸੀਂ ਘਰ ਵੀ ਜਾਣਾ, ਰੋਟੀ ਪਾਣੀ ਦਾ ਪ੍ਰਬੰਧ ਵੀ ਕਰਨਾ ਸਾਰੇ। ਮੇਰਾ ਖਿਆਲ ਇਹਨਾਂ ਦਾ ਤੇ ਕੀਤਾ ਹੀ ਹੋਣਾ ਜੀ। ਇਹ ਨਾ ਵਿਚਾਰੀਆਂ ਜਾ ਕੇ ਆਪਣੇ ਵਾਸਤੇ ਵੀ ਉੱਥੇ ਬਣਾ ਇਹਨਾਂ ਨੂੰ।
ਅਜੇ ਗੇਮਸ ਹੋਣੀਆਂ ਇਹਨਾਂ ਦੀਆਂ। ਗੇਮਸ ਹੋਣੀਆਂ ਜੀ।
ਅੱਛਾ, ਨਹੀਂ, ਪਹਿਲੇ ਕੁਝ ਖਵਾਓਗੇ ਤੇ ਗੇਮ ਤੇ ਖੇਡਣਗੀਆਂ ਨੇ। ਹਾਂ, ਇਹ ਭੁੱਖੇ ਪੇਟ ਨਾ ਗੇਮ ਤੇ ਖਿਡਾਇਓ ਇਹਨਾਂ ਨੂੰ।
ਨਹੀਂ।
ਪਹਿਲੇ ਇਹਨਾਂ ਨੂੰ ਖਾਣਾ ਖੁਣਾ ਖਿਡਾ ਕੇ ਤੇ ਫੇਰ ਹੀ ਇਹਨਾਂ ਦੀਆਂ ਗੇਮ ਖੁਲਵਾਉਣੀਆਂ ਨੇ। ਸੋ ਮੈਂ ਇਹ ਚਾਹਾਂਗਾ ਕਿ ਤਗੜੇ ਹੋਵੋ, ਇਹ ਜਿਹੜੀ ਵਾਗਡੋਰ ਹੈ ਇਹ ਤੁਸੀਂ ਆਪਣੇ ਹੱਥ 'ਚ ਲਓ। ਅਸੀਂ ਹਮੇਸ਼ਾ ਆਪਣੀ ਭੈਣ ਦੇ ਨਾਲ ਹੈ, ਇਹਦਾ ਤੁਸੀਂ ਫਿਕਰ ਨਾ ਕਰੋ, ਬਟ ਹਲਕੇ ਦਾ ਸਾਰੇ ਤਗੜੇ ਹੋ ਕੇ, ਇਕੱਠੇ ਹੋ ਕੇ ਹਮਲਾ ਮਾਰੀਏ। ਕਾਂਗਰਸ ਆਏਗੀ ਤੇ ਫੇਰ ਹੀ ਪੰਜਾਬ ਦੇ ਚਿਹਰੇ ਮੋਹਰਿਆਂ ਤੇ ਇੱਕ ਵਾਰ ਫੇਰ ਜਿਹੜੀ ਆ ਸਾਡੀ ਇੱਕ ਹੁਣ ਅਸੀਂ ਮਾਯੂਸ ਚਿਹਰੇ ਵੇਖ ਰਹੇ ਉਹਨਾਂ ਤੇ ਖੁਸ਼ੀ ਫੇਰ ਹੀ ਆਣੀ ਹੈ ਜੇ ਸਰਕਾਰ ਕੋਈ ਚਾਹੀਦੀ। ਤਾਂ ਮੈਂ ਲੰਬਾ ਨਾ ਜਾਂਦਾ ਹੋਇਆ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਅੱਜ ਮੈਨੂੰ ਇਹਨਾਂ ਨੇ ਇੱਥੇ ਸੱਦਿਆ, ਮੈਂ ਜਾਣਾ ਤੇ ਸੀ ਸਾਡੇ ਪ੍ਰਧਾਨ ਜੀ ਦੇ, ਉਹ ਵੀ ਆਪ ਤਗੜੇ ਹੋ ਕੇ ਲੱਗੇ ਨੇ, ਜਿਹੜਾ ਕਿ ਜੋੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ, ਤੇ ਜਿੱਥੇ ਜਿੱਤੇਗੀ ਕਾਂਗਰਸ ਉੱਥੇ ਮਜ਼ਬੂਤ ਹੋਏਗਾ ਪੰਜਾਬ। ਇਹ ਜਿਹੜੀ ਮੁਹਿੰਮ ਹੈ ਸਾਡੀ, ਉਹਦੇ ਵਿੱਚ ਕੱਲ ਅਸੀਂ ਦੋ ਹਲਕੇ ਡੇਰਾ ਬੱਸੀ ਦਾ ਤੇ ਸਨੌਰ ਦਾ ਹਲਕਾ ਕੱਢੇ। ਅੱਜ ਉਹ ਸਮਰਾਲੇ ਤੇ ਸਾਹਨੇਵਾਲ ਗਏ ਨੇ। ਮੈਨੂੰ ਵੀ ਕਿਹਾ ਸੀ, ਮੈਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ, ਬਟ ਇਹਨਾਂ ਕਿਹਾ ਕਿ ਨਹੀਂ, ਤੁਹਾਡੇ ਕਹਿਣ ਤੇ ਮੈਂ ਬਹੁਤ ਵੱਡੇ ਸੱਦੇ ਨਾਲ ਭੈਣਾਂ ਸੱਦੀਆਂ ਨੇ, ਤਾਂ ਮੈਂ ਆਪਣਾ ਵਾਅਦਾ ਨਿਭਾਉਂਦਾ ਹੋਇਆ ਇੱਥੇ ਪਹੁੰਚਿਆ। ਸੋ ਮੈਂ ਸਾਰੇ ਹੀ ਮੁਕੇਰੀਆਂ ਹਲਕੇ ਵਾਲਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤਗੜੇ ਹੋ ਕੇ ਸਾਡੀ ਭੈਣ ਦਾ ਸਾਥ ਦਿਓ, ਇਕੱਠੇ ਹੋਈਏ, ਕਾਮਯਾਬ ਹੋਈਏ, ਕਾਂਗਰਸ ਨੂੰ ਮਜ਼ਬੂਤ ਕਰਕੇ ਪੰਜਾਬ ਨੂੰ ਇੱਕ ਵਾਰ ਫੇਰ ਕੁਝ ਸੁਚੱਜੇ ਰਸਤੇ ਤੇ ਅਸੀਂ ਲੈ ਕੇ ਜਾ ਸਕੀਏ। ਬਹੁਤ ਬਹੁਤ ਸ਼ੁਕਰੀਆ।